ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਹੁਣ ਜਿਵੇਂ ਕਈ ਕਿਸਾਨ ਵੀਰ ਦੇਖਦੇ ਆ, ਫੋਨ ਆ ਰਹੇ ਆ ਜਾਂ ਮੈਸੇਜ ਆ ਜਾਂਦਾ ਵੀ ਯਾਰ ਮੱਕੀ ਬੀਜ ਬੈਠੇ ਤੇ ਲੀਡਰ ਕੀਤੀ ਹੋਈ ਸੀਗੀ ਸਲਫੋਸਫਰਾਨ, ਜਿਵੇਂ ਆਪਾਂ ਟੈਕਨੀਕਲ ਸਲਫੋਸਫਰਾਨ ਹੈ ਤੇ ਲੀਡਰ ਵੀ ਕਹਿ ਦਿੰਦੇ ਆਪਾਂ ਕਣਕ ਤੇ, ਜਿਵੇਂ ਕਹਿੰਦੇ ਵੀ ਕੱਖਾਂ ਵਾਸਤੇ ਲੀਡਰ ਕੀਤੀ ਹੋਈ ਸੀਗੀ ਤੇ ਮੱਕੀ ਬੀਜ ਬੈਠੇ। ਤੇ ਇਸ ਕਰਕੇ ਕਈ ਕਿਸਾਨ ਵੀਰ ਹਥਿਆਰ ਹੀ ਛੱਡ ਦਿੰਦੇ ਆ ਵੀ ਉਹ ਕੋਈ ਤੋਂ ਕਿਸੇ ਤੋਂ ਪੁੱਛ ਲੈਂਦੇ ਆ ਵੀ ਯਾਰ ਮੱਕੀ ਉੱਠ ਵੀ ਚੱਲ ਜੇ ਨਹੀਂ ਰਹੀ ਮੱਕੀ, ਵੀ ਮਤਲਬ ਉੱਠ ਜੇ ਨਹੀਂ ਰਹੀ, ਗਰੋਥ ਨਹੀਂ ਕਰ ਰਹੀ। ਤੇ ਅਗਲਾ ਪੁੱਛ ਲੈਂਦਾ ਪਹਿਲਾਂ ਲੀਡਰ ਕੀਤੀ ਸੀ, ਕਿਉਂਕਿ ਤਕਰੀਬਨ 80% ਲੀਡਰ ਹੀ ਕੀਤੀ ਹੁੰਦੀ ਹੈ। ਤਾਂ ਕਿਸਾਨ ਵੀਰ ਕਹਿੰਦੇ ਯਾਰ ਹਾਂ ਲੀਡਰ ਕੀਤੀ ਹੋਈ ਸੀਗੀ, ਸਲਫੋਸਫਰਾਨ ਕਹਿ ਲਓ ਜਾਂ ਲੀਡਰ ਕਹਿ ਲਓ। ਤਾਂ ਉਹ ਕਹਿੰਦਾ ਬਸ ਹੁਣ ਨਹੀਂ ਚੱਲਦੀ, ਬਸ ਤੂੰ ਲੀਡਰ ਕਿਉਂ ਕੀਤੀ, ਹੁਣ ਤੇਰੀ ਚੱਲਦੀ ਨਹੀਂ ਮੱਕੀ। ਪਰ ਕਿਸਾਨ ਵੀਰੋ ਗਰੰਟੀ ਹੈ, ਜਿਹਦੇ ਮੱਕੀ ਲੀਡਰ ਕੀਤੀ ਹੋਈ ਹੈ ਤੇ ਮੱਕੀ ਬੀਜੀ ਹੋਈ ਹੈ, ਪੂਰਾ ਵਧੀਆ ਗਰੋਥ ਕਰੂਗੀ। ਜਿੱਥੇ ਲੀਡਰ ਨਹੀਂ ਕੀਤੀ ਹੋਈ ਉਹ ਤੋਂ ਵੀ ਵਧੀਆ ਗਰੋਥ ਕਰੂਗੀ, ਕਿਉਂਕਿ ਆਪਾਂ ਜਿੱਥੇ ਲੀਡਰ ਨਹੀਂ ਕੀਤੀ ਹੋਈ ਉੱਥੇ ਆਪਾਂ ਕਹਿ ਦਿੰਦੇ ਆ ਵੀ ਯਾਰ ਚੱਲ ਚੱਲੀ ਮੱਕੀ ਚੱਲੀ ਜਾਂਦੀ ਹੈ, ਜਿਵੇਂ ਠੀਕ ਹੈ ਵੀ ਵਧੀਆ ਖੜੀ ਹੈ। ਤੇ ਜਿੱਥੇ ਆਪਾਂ ਲੀਡਰ ਕੀਤੀ ਹੋਈ ਹੈ ਉੱਥੇ ਆਪਾਂ ਥੋੜੀ ਜਿਹੀ ਮਿਹਨਤ ਕਰ ਲੈਂਦੇ ਆ ਵੀ ਯਾਰ ਲੀਡਰ ਕੀਤੀ ਹੋਈ ਆ, ਉੱਥੇ ਅਸੀਂ ਥੋੜੀ ਜਿਹੀ ਮਿਹਨਤ ਕਰਵਾ ਦਿੰਦੇ ਆ ਤੇ ਮੱਕੀ ਉਦੋਂ ਵਧੀਆ ਨਿਕਲਦੀ ਹੈ, ਉਦੋਂ ਵਧੀਆ ਗਰੋਥ ਕਰ ਜਾਂਦੀ ਹੈ ਆਮ ਜਿੱਥੇ ਲੀਡਰ ਨਹੀਂ ਕੀਤੀ ਹੋਈ। ਇਸ ਕਰਕੇ ਵੀਰੋ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਜਿੱਥੇ ਲੀਡਰ ਕੀਤੀ ਹੋਈ ਹੈ ਗਰੰਟੀ ਨਾਲ। ਆਪਾਂ ਇਹ ਨਹੀਂ ਕਹਿੰਦੇ ਸਾਡੇ ਕੋਲ ਆ ਜਾਓ ਅਸੀਂ ਮੱਕੀ ਚਲਾ ਦਾਂਗੇ, ਤੁਹਾਨੂੰ ਵੀਡੀਓ ਰਾਹੀਂ ਦੱਸਦੇ ਆ ਵੀ ਆਹ ਚੀਜ਼ ਕਰ ਦਿਓ। ਬਹੁਤ ਕੁਛ ਆਈ ਜਾਂਦਾ ਸੋਸ਼ਲ ਮੀਡੀਆ ਤੇ, ਆਹ ਗਰੋਥ ਪ੍ਰਮੋਟਰ ਕਰ ਦਿਓ, ਆਹ ਕਰ ਦਿਓ, ਫਲਾਨਾ ਕਰ ਦਿਓ। ਪਰ ਕਿਸਾਨ ਵੀਰੋ ਵੀ ਮੇਰੀ ਬੇਨਤੀ ਹੈ ਵੀ ਜਿੱਥੇ ਲੀਡਰ ਕੀਤੀ ਹੈ ਚਾਹੇ ਨਹੀਂ ਵੀ ਕੀਤੀ ਹੋਈ, ਫਿਰ ਵੀ ਤੁਸੀਂ ਇਹ ਚੀਜ਼ ਕਰਿਓ। ਜਿਵੇਂ ਤੁਸੀਂ ਪਾਣੀ ਲਾ ਰਹੇ ਹੋ, ਪਾਣੀ ਤੋਂ ਪਹਿਲਾਂ ਸਲਫਰ 80%, WDG 80% powder ਵਾਲੀ ਸਕਰੀਨ ਤੇ ਲਾ ਦਾਂਗੇ ਜੈਸ਼ਿਲ ਕੰਪਨੀ ਦੀ। ਇਹ ਕਿਤੋਂ ਵੀ ਲੈ ਲਿਓ, ਇਸ ਕੰਪਨੀ ਦੀ ਸਲਫਰ ਲਿਓ। ਆ ਸਕਰੀਨ ਤੇ ਲਾਤੀ ਜੈਸ਼ਿਲ ਕੰਪਨੀ ਦੀ, ਪ੍ਰੋਫਿਟ ਤੇ ਹਰਿਆਲੀ ਦੇ ਨਾਂ ਤੇ ਆਉਂਦੀ ਹੈ। ਦੋਨਾਂ ਚੋਂ ਕੋਈ ਮਰਜ਼ੀ ਪਾ ਲਿਓ, ਚਾਹੇ ਪ੍ਰੋਫਿਟ ਚਾਹੇ ਇੱਧਰ ਹਰਿਆਲੀ, ਦੋਨਾਂ ਚੋਂ ਕੋਈ ਮਰਜ਼ੀ ਪਾ ਲਿਓ। ਤੇ ਇਹ ਜੈਸ਼ਿਲ ਸਲਫਰ ਕੰਪਨੀ ਦੀ ਹੈ, ਜੈਸ਼ਿਲ ਕੰਪਨੀ ਦੀ। ਅਸੀਂ ਇਹਦਾ ਕਿਉਂ ਕਹਿ ਰਹੇ ਹਾਂ, ਅਸੀਂ ਹੋਰ ਪਵਾ ਕੇ ਦੇਖੀ ਹੈ, ਇਹਦਾ ਰਿਜ਼ਲਟ ਬੈਸਟ ਹੈ। ਝੋਨੇ ਮਰੇ ਝੋਨੇ ਵੀ ਐਸ ਕਹਿਣ ਨੂੰ ਸਲਫਰ ਹੈ, ਪਰ ਇਹਦੇ ਵਿੱਚ ਪਤਾ ਨਹੀਂ ਕੀ ਵੀ ਮਤਲਬ ਬਹੁਤ ਵਧੀਆ ਕੁਆਲਿਟੀ ਦੀ ਸਲਫਰ ਹੈ। ਤੁਸੀਂ ਇਸ ਕੰਪਨੀ ਦੀ ਕਿੱਲੇ 2 ਕਿੱਲੇ 'ਚ ਵਰਤ ਕੇ ਦੇਖਿਓ, ਤੁਹਾਡਾ ਝੋਨਾ ਜਾਂ ਕੋਈ ਵੀ ਫਸਲ ਖੜੀ ਹੈ ਪੂਰੀ ਵਧੀਆ ਗਰੋਥ ਕਰੂਗੀ। ਤਾਂ ਖੜਾ ਝੋਨਾ ਵੀ ਚੱਲੂ, ਖੜੀ ਮੱਕੀ ਜਵਾਰ ਜੋ ਵੀ ਹੈ, ਬਰਸੀਨ ਜਾਂ ਕੋਈ ਵੀ। ਤੇ ਤੁਸੀਂ ਇਹਨਾਂ ਚੋਂ ਸਲਫਰ ਆ ਪਾ ਲਿਓ ਤੇ ਨਾਲ 8 ਕਿਲੋ ਤੋਂ ਲੈ ਕੇ 10 ਕਿਲੋ ਚੂਨਾ ਕਲੀ ਪਾਣੀ ਦੇ ਅੱਗੇ 3.5, 3 ਤੋਂ ਆਮ 3 ਕਿਲੋ, ਜੇ ਕਿਤੇ ਲੀਡਰ ਕੀਤੀ ਹੋਈ ਹੈ ਤਾਂ 3.5, 4 ਕਿਲੋ ਆ ਜਿਹੜੀ ਸਕਰੀਨ ਤੇ ਦਿਖਾ ਰਹੇ ਆ ਸਲਫਰ, ਪ੍ਰੋਫਿਟ ਜਾਂ ਹਰਿਆਲੀ ਦੇ ਨਾਂ ਤੇ, ਤੇ 8 ਤੋਂ 10 ਕਿਲੋ ਚੂਨਾ ਕਲੀ ਯੂਰੀਆ ਦੇ ਗੱਟੇ 'ਚ ਮਿਕਸ ਕਰਕੇ, ਅੱਧਾ ਗੱਟਾ ਯੂਰੀਆ 'ਚ ਮਿਕਸ ਕਰ ਲਿਓ, ਗੱਟੇ 'ਚ ਕਰ ਲਿਓ, ਜਿੰਨੀ ਤੁਸੀਂ ਡੋਜ਼ ਦੇਣੀ ਆ ਓਨੇ 'ਚ ਮਿਕਸ ਕਰ ਲਿਓ ਯੂਰੀਆ 'ਚ, ਤੇ ਮਗਰੋਂ ਪਾਣੀ ਲਾ ਦਿਓ। ਤੇ ਉਦੋਂ ਬਾਅਦ ਤੁਸੀਂ ਜਦੋਂ ਪੈਰ ਧਰਾਵਾ ਹੋ ਗਿਆ ਤੇ ਉਦੋਂ ਬਾਅਦ ਜੁਐਲਿਕ ਐਸਿਡ, ਜੀਪੀ ਗੋਲਡ ਜਾਂ ਕੋਈ ਵੀ ਕਿਸੇ ਵੀ ਕੰਪਨੀ ਦਾ ਜੁਐਲਿਕ ਐਸਿਡ ਚੰਗੀ ਦਾ, ਤੇ ਬੀੜ ਸਪੈਸ਼ਲ ਕਿਲੋ, 2 ਕਿੱਲਿਆਂ 'ਚ ਬੀੜ ਸਪੈਸ਼ਲ ਤੇ 300 ml ਜੁਐਲਿਕ ਐਸਿਡ ਦੋਨੇ, ਤੇ ਨਾਲ 2 ਕਿਲੋ ਕਿੱਲੇ ਦੀ ਯੂਰੀਆ। ਕਿੱਲੇ ਦੀ ਡੋਜ਼ ਦੱਸ ਰਿਹਾ, ਅੱਧਾ ਕਿਲੋ ਇਹ, 1 ਕਿਲੋ ਦਾ ਪੈਕਟ, ਅੱਧਾ ਕਿਲੋ ਇਹ ਤੇ 300 ml ਇਹ ਤੇ 2 ਕਿਲੋ ਕਿੱਲੇ ਦੀ ਯੂਰੀਆ, ਦੋਨੇ ਮਿਲਾ ਕੇ ਮਿਕਸ ਕਰਕੇ 2 ਕਿਲੋ ਯੂਰੀਆ ਪਾ ਦਿਓ। ਤੇ ਤੁਸੀਂ ਉਸ ਤੋਂ ਬਾਅਦ ਮੱਕੀ ਦੇਖਿਓ, ਇੱਕ ਬਰਾਬਰ ਮਹੀਨਾ ਪਹਿਲਾਂ ਲੱਗੀ ਹੋਈ ਤੁਹਾਡੀ, 15 ਦਿਨ ਲੱਗੇ ਹੋਈ ਨੂੰ ਤੁਸੀਂ ਬਰਾਬਰ ਦੇਖਿਓ ਤੇ ਬਰਾਬਰ ਗਰੋਥ ਕਰੂਗੀ, ਉਹ ਤੋਂ ਵਧੀਆ ਗਰੋਥ ਕਰ ਜੂਗੀ, ਐਂ ਲੱਗੂ ਵੀ ਇਹ ਡੇਢ ਮਹੀਨਾ ਹੋ ਗਿਆ ਬੀਜੀ ਨੂੰ। ਤੇ ਜਾਂ ਫਿਰ ਕਈ ਵਾਰੀ ਆਪਾਂ ਕਹਿ ਦਿੰਦੇ ਆ ਵੀ ਅਲੱਗ ਤੋਂ ਨਹੀਂ ਮਿਹਨਤ ਹੁੰਦੀ ਯਾਰ, ਫਿਰ ਤੁਸੀਂ ਕੀ ਕਰ ਸਕਦੇ ਹੋ, ਕੀੜੇ ਵਾਲੀ ਜਾਂ ਕੋਈ ਸੁੰਡੀ ਵਾਲੀ ਕਰ ਰਹੇ ਹੋ ਤਾਂ ਤੁਸੀਂ ਸੁਪਰ ਐਕਸਲ, ਬਹੁਤ ਸੋਹਣੇ ਰਿਜ਼ਲਟ ਹੈ। ਤੁਸੀਂ ਕਿਤੇ ਵਰਤਣਾ ਹੋਇਆ ਤਾਂ ਕਿ ਘਰੇ ਸਬਜ਼ੀਆਂ ਸੁਬਜ਼ੀਆਂ ਲੱਗੀਆਂ ਹੋਈਆਂ, ਤੁਸੀਂ ਵਰਤ ਕੇ ਦੇਖਿਓ ਇਹ। ਆਪਣੇ ਜੇ ਕਿਸੇ ਕੀੜੇ ਨਾਲ ਕਰਨੀ ਹੈ, ਇਹ ਮਿਕਸ ਹੋ ਜੂ, ਇਹਦੇ ਵਿੱਚ ਜ਼ਿਆਦਾ ਹੋ ਜਾਣਗੀਆਂ ਤਿੰਨ ਸਪਰੇਆਂ। ਇਹਦੇ ਵਿੱਚ ਤੁਸੀਂ ਕੱਲੀ 'ਚ ਗਰੋਥ ਵਾਸਤੇ ਨਾਲ ਕੀ ਸੁੰਡੀ ਵਾਲੀ ਕੋਈ ਮਰਜ਼ੀ ਪਾ ਸਕਦੇ ਹੋ। ਬਾਕੀ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ, ਉਹ ਕਰ ਦੋ ਤਾਂ ਬੈਸਟ ਹੈ। ਬਾਕੀ ਜਿਹੜਾ ਤੁਸੀਂ ਰਿਜ਼ਲਟ ਲਿਆ ਹੋਇਆ ਸੁਪਰ ਐਕਸਲ ਵਿੱਚ, ਤੁਸੀਂ ਮੱਕੀ ਤੇ ਇਹ ਵੀ ਕਰ ਸਕਦੇ ਹੋ ਜਿੱਥੇ ਲੀਡਰ ਵਗੈਰਾ ਹੋਈ ਹੈ। ਇਹੀ ਗੱਲ ਦੀ ਵੀਡੀਓ ਬਣਾ ਕੀਤਾ ਵੀ ਜਿੱਥੇ ਕਿਸਾਨ ਵੀਰ ਹੌਸਲਾ ਹੀ ਛੱਡ ਦਿੰਦੇ ਆ ਵੀ ਯਾਰ ਦੂਜਾ ਕਿਸਾਨ ਕਹਿ ਦਿੰਦਾ ਲੀਡਰ ਕੀਤੀ ਹੈ, ਤੇਰੀ ਗਰੋਥ ਨਹੀਂ ਕਰ ਰਹੀ ਮੱਕੀ, ਲੀਡਰ ਕੀਤੀ ਹੋਊ, ਉਹ ਲੀਡਰ ਕੀਤੀ ਹੁੰਦੀ ਹੈ ਤੇ ਬਸ ਉਹ ਕਹਿੰਦੇ ਹੁਣ ਨਹੀਂ ਚੱਲਦੀ ਤੇਰੀ। ਤੇ ਗਰੰਟੀ ਦਿੰਨੇ ਆ, ਪਹਿਲ ਨੰਬਰ ਤੇ ਪਾਣੀ ਦੇ ਅੱਗੇ ਆਹ ਸਲਫਰ ਤੇ ਕਲੀ 10 ਕਿਲੋ ਚੂਨਾ ਕਲੀ ਪਾਣੀ ਦੇ ਅੱਗੇ ਪਾ ਦਿਓ, ਉੱਪਰੋਂ ਆਹ ਸਪਰੇ ਚਾਹੇ ਇਹ ਕਰ ਦਿਓ, ਸੁੰਡੀ ਵਾਲੀ ਕਰ ਰਹੇ ਹੋ ਤਾਂ ਇਹ ਮਿਕਸ ਕਰ ਦਿਓ, ਇਹ ਸੁੰਡੀ ਵਾਲੀ ਨਾਲ ਮਿਕਸ ਹੋ ਜਾਂਦਾ ਤੇ ਇਹ ਕੱਲੀ ਕਰ ਦਿਓ, ਦੋਨੇ ਮਿਕਸ ਕਰਕੇ ਨਾਲ ਯੂਰੀਆ। ਆਹੀ ਵੀਰੋ ਗੱਲ ਸਾਂਝੀ ਕਰਨੀ ਸੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਕਰਿਓ, ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਦੇਣ। ਇੱਕ ਮੇਰੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।